ਜਲਾਲਾਬਾਦ ਦੇ ਮੁਹੱਲਾ ਰਥੋੜਾਂ ਵਾਲਾ ਵਿਖੇ ਬੰਦ ਹੋਏ ਸੀਵਰੇਜ ਤੋਂ ਪਰੇਸ਼ਾਨ ਲੋਕ ਆਏ ਸੜਕਾਂ ਤੇ। ਜਦੋਂ ਇਸ ਬਾਰੇ ਪ੍ਰਸ਼ਾਸਨ ਨਾਲ ਗੱਲ ਕੀਤੀ ਗਈ ਤਾਂ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਹਰੀਸ਼ ਸੇਤੀਆ ਅਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਜਦੋਂ ਮੁਹੱਲੇ ਦਾ ਹਾਲ ਵੇਖਿਆ ਤਾਂ ਮੁਹੱਲੇ ਦੇ ਵਿੱਚ ਚੱਲ ਰਹੇ ਮੱਝਾਂ ਦੇ ਹਾਤੇ ਕਾਰਨ ਸਾਰੀ ਗਲੀ ਦਾ ਸੀਵਰੇਜ ਬੰਦ ਹੋਇਆ ਪਿਆ ਸੀ। ਜਦੋਂ ਇਸ ਬਾਰੇ ਮੱਝਾਂ ਦੇ ਹਾਤੇ ਦੇ ਮਾਲਕ ਨਾਲ ਗੱਲ ਕੀਤੀ ਗਈ ਤਾਂ ਸੁਣੋ ਉਹਨਾਂ ਨੇ ਅੱਗੋਂ ਕੀ ਕਿਹਾ।
ਸ਼ਹਿਰ ਦਾ ਠੇਕਾ ਨਹੀਂ ਲਿਆ ਹੋਇਆ, ਤੁਸੀਂ ਹਾਲ ਭਰਿਆ ਹੈ।
ਨਹੀਂ, ਸ- ਸਾਰੇ ਸ਼ਹਿਰ ਠੇਕਾ ਤੁਸੀਂ ਨਗਰ ਕੌਂਸਲ ਚ ਗਏ ਕਿ ਨਹੀਂ ਗਏ ਜੀ?
ਮੈਂ ਹੈਗਾ ਨਗਰ ਕੌਂਸਲ, ਤੁਸੀਂ ਸ਼ਹਿਰ 'ਚ ਨਹੀਂ ਰਹਿੰਦੇ?
ਤੇ ਸਾਰੇ ਸ਼ਹਿਰ ਬੰਦ ਪਿਆ, ਸਾਰਾ ਸ਼ਹਿਰ ਬੰਦ ਪਿਆ ਹੈ, ਸਾਰਾ ਸ਼ਹਿਰ ਬੰਦ ਪਿਆ, ਤੁਸੀਂ ਇੱਥੇ ਮੇਰੇ ਇਕੱਲੇ ਘਰ ਦਾ
ਤੁਸੀਂ ਸ਼ਹਿਰ 'ਚ ਨਹੀਂ ਰਹਿੰਦੇ? ਮੇਰੀ ਮੇਰੀ ਗੱਲ ਸੁਣੋ, ਸਾਰੇ ਕਹਿਣਗੇ ਉਹ ਵੇਖੋ, ਉਹ ਵੇਖੋ, ਕੀ ਕਿਹਨੂੰ ਵੇਖੀਏ ਫਿਰ
ਦੱਸੋ ਪ੍ਰਧਾਨ ਜੀ, ਦਿਓ ਜਵਾਬ ਇਹਨੂੰ।
ਮੈਂ ਮੇਰੀ ਗੱਲ ਸੁਣ।
ਅਸੀਂ?
ਜੇ ਆਪਣੇ ਨਾਲ ਬਹਿਸ ਕਰਦੇ ਨੇ, ਉਹਨਾਂ ਨੂੰ ਕਰਨ ਦੋ, ਕੋਈ ਗੱਲ ਨਹੀਂ।
ਬੰਦ ਕਿੱਥੋਂ ਹੈ? ਤੁਸੀਂ ਮੈਨੂੰ ਸਵਾਲ ਪੁੱਛਿਆ, ਮੈਂ ਜਵਾਬ
ਆਪਣੀ ਜਿਹੜੀ ਡਿਊਟੀ, ਆਪਾਂ ਦੀ ਡਿਊਟੀ ਕਰੀਏ ਪੂਰੀ।
ਯਾਰ ਮੈਂ ਕਹਿੰਦਾ ਪਿਆ ਤੁਸੀਂ ਸਾਰਾ ਗੋਹੇ ਨਾਲ ਭਰਿਆ, ਹਜੇ ਤੁਹਾਡੀ ਕੋਈ ਗਲਤੀ ਨਹੀਂ।
ਤੁਸੀਂ ਸਵਾਲ ਪੁੱਛਿਆ ਨਾ, ਮੈਂ ਜਵਾਬ ਦਿੱਤਾ। ਕਿਵੇਂ ਆ ਆ ਆ ਭਰਿਆ ਪਿਆ ਜੀ ਗੋਇਆ, ਆ ਭਰਿਆ ਪਿਆ।
ਤੇ ਇਹ ਕੀ ਹੈ?
ਤੁਸੀਂ ਵੇਖਿਆ ਕੁਝ ਹੈ ਨਹੀਂ ਆਪਦੇ।
ਇਹ ਕਿੰਨਾ ਦਾ ਹੈ? ਇਹ ਕਿੰਨਾ ਦਾ ਹੈ?
ਭਾਜੀ, ਅਸੀਂ ਚੱਟ ਥੋੜਾ ਲੈਣਾ ਹੈ ਕਿ ਚੱਟ ਲਈਏ।
ਉਹ ਯਾਰ ਇਹ ਕਿੰਨਾ ਦਾ ਹੈ?
ਹੁਣ ਲੋਕਾਂ ਕੱਚੀਆਂ ਛੱਤਾਂ ਨੇ, ਮਿੱਟੀ ਆਈ ਕਿ ਨਹੀਂ ਆਈ?
ਮੈਂ ਕਿਹਾ ਇਹ ਕਿੰਨਾ ਦਾ ਹੈ? ਮੇਰੀ ਗੱਲ ਸੁਣੋ, ਅੱਜ ਇਹ ਪਾਈਪ ਬੰਦ ਹੋਣੀ ਚਾਹੀਦੀ ਹਾਲੇ। ਆ ਪਾਈਪ ਪੱਕੀ ਤੌਰ ਤੇ ਬੰਦ ਕਰ ਦੇਣੀ, ਵਿੱਚ ਜੋੜਨੀ ਨਹੀਂ ਸੂਰਜ ਸੀਵਰੇਜ 'ਚ।
ਕਰ ਦਿਓ, ਕਰ ਦਿਓ, ਕੋਈ ਗੱਲ ਨਹੀਂ।
ਇੱਧਰ ਲਾਈਨ ਨੂੰ ਜਾ ਰਿਹਾ ਮੇਨ
ਇਹ ਕੋਈ ਕਸੂਰ ਹੀ ਨਹੀਂ, ਗੋਹੇ ਨਾਲ ਭਰਿਆ ਪਿਆ ਹਾਲ।
ਨਹੀਂ ਜਾਂਦਾ ਪਿਆ ਜੀ। ਭਾਜੀ, ਇਧਰ ਪੈਪ ਟੁੱਟੀ ਜੀ, ਸਹੀ ਗੱਲ ਕਰੋ। ਪੈਪ ਕੱਲੀ ਇਧਰੋਂ ਬੰਦ ਹੈ, ਉਧਰੋਂ ਪੈਪ ਹੀ ਟੁੱਟੀ ਹੋਈ ਏ
ਦੋ ਅੱਗੇ ਵੀ ਤਾਂ ਭਰੇ ਪੈਂਦਾ ਸਾਰੇ, ਅਗਲੇ ਵਿਖਾ ਦੇਣੇ।
ਯਾਰ ਜਦੋਂ ਇਹ
ਇਹਨੂੰ ਕਰੋ ਬੰਦ ਤੇ ਇੱਕ ਦਰਖਾ- ਦਰਖਾਸਤ ਦਿਓ।
ਅੱਗੋਂ ਆ-
ਜੇ ਤੁਹਾਡਾ ਕੋਈ ਬਦਤਮੀਜ਼ੀ ਕਰੇ, ਦਰਖਾਸਤ ਦਿਓ ਥਾਣੇ।
ਦੇਣਾ ਦੇਣਾ ਮੈਂ ਦੇਣਾ ਕਨੈਕਸ਼ਨ ਇਹ ਅੱਜ ਬੰਦ ਕਰ ਦੇਣਾ ਹੈ ਲੱਗਣਾ।
ਦੋ ਕਰਨ ਦੀ ਲੋੜ ਨਹੀਂ ਕਿਸੇ ਨਾਲ।
ਉਹ ਯਾਰ ਕੀ
ਆਪਾਂ ਨੂੰ ਬਹਿਸ ਨਹੀਂ ਕਰਨ ਦੀ।
ਮੈਂ ਵੇਖਣਾ ਚੱਲਦਾ ਵੀ
ਜੀ ਪ੍ਰਧਾਨ ਜੀ, ਕੀ ਅੱਜ ਸਮੱਸਿਆ ਕੀ ਹੋਈ ਹੈ?
ਮਹੱਲਾ ਰਾਜਪੂਤਾਂ ਵਾਲਾ ਗਿਆਰਾਂ ਨੰਬਰ ਵਾਰਡ ਦੇ ਵਿੱਚ ਅੱਜ ਸੀਵਰੇਜ ਦੀ ਸਮੱਸਿਆ ਸੀਗੀ, ਪਾਣੀ ਦੀ। ਗਲੀ 'ਚ ਕਾਫੀ ਫੋਨ ਆ ਰਹੇ ਸੀਗੇ। ਮੌਕੇ ਤੇ ਸਾਰੀ ਟੀਮ ਹੰਸਰਾਜ ਹਰੀ ਆਏ ਹੋਏ ਨੇ ਔਰ ਇੱਥੇ ਗਲੀ ਦੇ ਵਿੱਚ ਮੱਝਾਂ ਦਾ ਹਾਤਾ ਹੈ ਔਰ ਤੁਸੀਂ ਆਪਦੇ ਕੈਮਰੇ ਦੇ ਰਾਹੀਂ ਦਿਖਾਈ ਦਿੱਤਾ ਵੀ ਉਹਦੇ ਵਿੱਚ ਕਿੰਨਾ ਗੋਹਾ, ਤੂੜੀ, ਪੱਠੇ ਸਾਰੇ ਪਏ ਨੇ। ਜੇ ਇਸੇ ਤਰ੍ਹਾਂ ਇਹ ਮਲਬਾ ਵਿੱਚ ਆਉਂਦਾ ਰਹੇਗਾ ਤਾਂ ਸੀਵਰੇਜ ਕਿਵੇਂ ਚੱਲੇਗਾ? ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਆਪਦੀਆਂ ਜਿਹੜੇ ਹਾਤੇ ਬਾਹਰ ਲੈ ਜਾਓ ਔਰ ਲੋਕਾਂ ਨੂੰ ਖੱਜਲ ਖੁਆਰ ਨਾ ਕਰੋ। ਇੱਕ ਘਰ ਦੇ ਪਿੱਛੇ ਹੁਣ ਪੱਚੀ ਤੀਹ ਘਰ, ਗਲੀ ਦੇ ਵਿੱਚ ਚਾਲੀ ਘਰ ਨੇ, ਸਾਰੇ ਪਰੇਸ਼ਾਨ ਨੇ। ਕਿਸੇ ਘਰੇ ਪਾਣੀ ਗੰਦਾ ਸੀਵਰੇਜ ਦਾ ਆ ਰਿਹਾ, ਸਮੈਲ, ਮੱਛਰ। ਅਸੀਂ ਫਿਰ ਬੇਨਤੀ ਕਰਦੇ ਹਾਂ ਵੀ ਆਪਦੇ ਹਾਤੇ ਬਾਹਰ ਲੈ ਜਾਓ, ਪਰ ਨਾਲ ਹਦਾਇਤ ਵੀ ਕਰਦੇ ਹਾਂ ਹੰਸਰਾਜ, ਜਿੰਨੇ ਹਾਤੇ ਨੇ ਸਾਰਿਆਂ ਦਾ ਕਨੈਕਸ਼ਨ ਕੱਟ ਦਿਓ।
ਸਾਰਿਆਂ ਦਾ ਬੰਦ ਕਰਦੇ ਆਂ ਜੀ।
ਅਸੀਂ ਲੋਕਾਂ ਨੂੰ ਅਹ, ਰ- ਸਹੂਲਤਾਂ ਦੇਣੀਆਂ ਨੇ। ਅਸੀਂ ਦੋ ਚਾਰ ਬੰਦਿਆਂ ਦੇ ਪਿੱਛੇ ਜਿਹੜਾ ਉਹਦਾ ਸਾਰਾ ਸ਼ਹਿਰ ਖੱਜਲ ਖੁਆਰ ਨਹੀਂ ਕਰਨਾ ਔਰ ਸੀਵਰੇਜ ਜਾਮ ਨਹੀਂ ਕਰਨਾ।
ਜੀ, ਅੱਜ ਮੁਹੱਲਾ ਰਥੋੜਾਂ ਵਾਲੇ ਵਿੱਚ ਪਹੁੰਚੇ ਹੋ, ਕੀ ਕਾਰਨ ਹੈ?
ਇਹਦੇ ਨਾ ਵਿੱਚੋਂ ਕਾਫੀ ਦਿਨਾਂ ਤੋਂ ਕੰਪਲੇਂਟ ਆ ਰਹੀ ਸੀ ਵੀ ਲਾਈਨ ਬੰਦ ਏ। ਮੈਂ ਕੱਲ੍ਹ ਵੀ ਸ਼ਾਮ ਨੂੰ ਆਇਆ, ਲਗਭਗ ਮੁਲਾਜ਼ਮ ਸੱਤ ਵਜੇ ਤੱਕ, ਸੱਤ ਸਾਢੇ ਸੱਤ ਵਜੇ ਲਾਈਨ ਖੋਲ੍ਹ ਰਹੇ ਸੀ, ਲਾਈਨ ਖੁੱਲ੍ਹ ਨਹੀਂ ਰਹੀ ਸੀ। ਅੱਜ ਮੈਂ ਜੈਟਿੰਗ ਮਸ਼ੀਨ ਲੈ ਕੇ ਆਇਆ, ਜਦੋਂ ਹੋਲ ਖੋਲ੍ਹਿਆ ਤਾਂ ਤੁਸੀਂ ਵੀਡੀਓ ਇੱਕ ਵਾਰੀ ਦੇਖ ਸਕਦੇ ਵੀ ਹੈ ਕੀ ਚੀਜ਼। ਇਹ ਕਹਿ ਰਹੇ ਗੋਹਾ ਨਹੀਂ ਹੈਗਾ, ਗੋਹੇ ਨਾਲ ਚੈਂਬਰ ਭਰਿਆ ਪਿਆ।
ਇਹ ਗੱਲ ਮੰਨਣ ਨੂੰ ਰਾਜੀ ਨਹੀਂ ਵੀ ਸਾਡਾ ਗੋਹਾ ਹੈ। ਤੇ ਜਿਨ ਜਿਹੜੇ ਲੋਕ ਵੀ ਗੋਹਾ ਅ, ਇਹਦੇ ਵਿੱਚ ਪਾ ਰਹੇ ਨੇ ਸੀਵਰੇਜ 'ਚ, ਸਾਡੀ ਮਜਬੂਰੀ ਹੈ ਜਾਂ ਤਾਂ ਉਹ ਗੋਹਾ ਦੇ ਘਰ ਦੇ ਅੰਦਰ ਹੀ ਇਹਨੂੰ ਕਰਨ, ਫਿਲਟਰ ਬਣਾਉਣ ਤੇ ਇਹਨੂੰ ਉਹ ਆਵੇ। ਅਗਰ ਗੋਹਾ ਮੇਨ ਹੋਲ 'ਚ ਆਏਗਾ, ਜਾਂ ਤਾਂ ਅਸੀਂ ਹੱਥ ਖੜੇ ਕਰ ਦਾਂਗੇ, ਸਾਡੇ ਕੋਲ ਸੀਵਰੇਜ ਨਹੀਂ ਚੱਲਦਾ। ਮੇਰੇ ਕੋਲ ਤਾਂ ਨਹੀਂ ਚੱਲੇਗਾ, ਗੋਹੇ ਵਾਲੀ ਲਾਈਨਾਂ ਵਿੱਚ ਲੱਗਣਗੀਆਂ, ਮੇਰੇ ਤਾਂ ਜਵਾਬ ਹੈ, ਮੈਂ ਗੋਹੇ ਵਾਲੀ ਲਾਈਨਾਂ ਨਹੀਂ ਚਲਵਾ ਸਕਦਾ। ਜਾਂ ਮੈਂ ਤੁਰੰਤ, ਜਿਨ੍ਹਾਂ ਨੇ ਇਸ ਤਰ੍ਹਾਂ ਗੋਹੇ ਦਾ ਇੰਨਾ ਬੁਰਾ ਹਾਲ ਹੈ, ਪੂਰਾ ਹੋਲ ਭਰਿਆ ਪਿਆ ਗੋਹੇ ਦਾ, ਮੈਂ ਤੁਰੰਤ ਬੰਦ ਕਰਵਾਵਾਂ ਕਨੈਕਸ਼ਨ। ਈਓ ਸਾਹਿਬ ਨਾਲ ਮਿਲ ਲੈਣ, ਪ੍ਰਧਾਨ ਜੀ ਨਾਲ ਮਿਲ ਲੈਣ, ਐਮਐਲ ਸਾਹਿਬ ਨਾਲ ਮਿਲ ਲੈਣ। ਮੇਰੀ ਮਜਬੂਰੀ ਹੈ, ਮੈਂ ਗੋਹੇ ਜੇ ਹੋਲ ਵਿੱਚ ਹੋਣਗੇ ਤਾਂ ਲਾਈਨ ਨਹੀਂ ਚੱਲ ਸਕਦੀ ਹੌਲੀ। ਤੁਸੀਂ ਇੱਕ ਵਾਰੀ ਵੀਡੀਓ ਬਣਾ ਕੇ ਦੇਖੋ, ਉੱਪਰ ਤੱਕ ਗੋਹਾ ਆਇਆ ਹੈ, ਉੱਪਰ ਤੱਕ। ਇਹ ਹੁਣ ਕਿਵੇਂ ਚੱਲ ਸਕਦੀ ਲਾਈਨ? ਸਾਰੀ ਸਾਰੀ ਚੋਕ ਹੋ ਜਾਏਗੀ, ਸਾਰੀ ਗਲੀ ਚੋਕ ਹੋਈ ਪਈ ਹੈ। ਅੱਜ ਮੈਨੂੰ ਸ਼ਾਇਦ ਹੋ ਗਿਆ ਦਸ ਦਿਨ ਹੋ ਗਿਆ, ਵਿਚਾਰੇ ਕਹਿ ਰਹੇ ਨੇ ਲੋਕ ਵੀ ਪਾਣੀ ਦਾ ਅਹ, ਜਿਹੜਾ ਪਾਣੀ ਸੀਵਰੇਜ ਤੋਂ ਬਾਹਰ ਨਿਕਲਿਆ। ਮੈਂ ਕੱਲ ਇੱਥੇ ਬੰਦੇ ਸਾਢੇ ਸੱਤ ਵਜੇ ਤੱਕ ਇੱਥੇ ਖੜੋ ਕੇ ਕਰਵਾਇਆ, ਨਹੀਂ ਖੁੱਲ ਰਹੀ ਲਾਈਨ। ਅੱਜ ਜੈਟਿੰਗ ਮਸ਼ੀਨ ਲਗਾਈ ਤੇ ਹਾਲ ਦੇਖ ਲਓ ਆ ਕੀ ਹੈ। ਲੋਕ ਸਮਝ ਨਹੀਂ ਰਹੇ, ਹਜੇ ਉਹ ਕਹਿ ਰਹੇ ਨੇ ਵੀ ਗੋਹਾ ਹੈ ਨਹੀਂ ਇਹ ਵਾਲਾ। ਤੁਸੀਂ ਆਹ ਵੇਖ ਸਕਦੇ, ਕਿਸੇ ਨੂੰ ਹੀ ਦਿਖਾ ਲਓ ਕੀ ਚੀਜ਼ ਹੈਗੀ ਹੈ।
ਤੁਹਾਡੇ ਵਾਰਡ ਦੇ ਵਿੱਚ ਸੀਵਰੇਜ ਦੀ ਬੜੀ ਜ਼ਿਆਦਾ ਸਮੱਸਿਆ ਹੋਈ ਹੈ, ਪੜੋਸੀਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇੱਥੇ ਹੱਤ ਹੈ, ਕੀ ਕਹੋਗੇ?
ਵੇਖੋ, ਗੱਲ ਪਤਾ ਕੀ, ਚਲੋ ਸੋਸ਼ਲ ਮੀਡੀਆ ਜ਼ਮਾਨਾ ਹੈ। ਸਵਾ ਚਾਰ ਸਾਲ ਹੋ ਗਏ ਸਾ ਮੈਨੂੰ ਐਮਸੀ ਬਣੇ ਨੂੰ ਤੇ ਪਹਿਲੀ ਵਾਰੀ ਦਿੱਕਤ ਆਈ ਹੈ, ਨਹੀਂ ਤਾਂ ਤਕਰੀਬਨ ਹੀ ਮੈਂ ਤਿੰਨ ਘੰਟੇ ਆਪਦੇ ਮਹੱਲੇ 'ਚ ਦੇਣਾ। ਕਿਸੇ ਗਲੀ, ਹਰੇਕ ਗਲੀ ਵਿੱਚ ਪੁੱਛ ਲਓ ਵੀ ਐਮਸੀ ਆਉਂਦਾ ਕਿ ਨਹੀਂ ਆਉਂਦਾ। ਮੈਂ ਦੋ ਘੰਟੇ ਸਵੇਰੇ ਤੇ ਦੋ ਘੰਟੇ ਸ਼ਾਮ ਨੂੰ, ਜੇ ਮੈਂ ਸਵੇਰੇ ਨਹੀਂ ਆਇਆ ਤਾਂ ਸ਼ਾਮ ਨੂੰ ਆਪਦੇ ਮਹੱਲੇ 'ਚ ਜ਼ਰੂਰ ਜਾਣਾ ਹੈ। ਪਹਿਲੀ ਵਾਰੀ ਹੋਇਆ ਵੀ ਇਹ ਦਿੱਕਤ ਆਈ ਏ। ਇਹ ਹੱਥ ਵਾਲੇ ਕਹਿੰਦੇ ਨੂੰ ਆਪਾਂ ਚਲੋ ਕਹਿ ਦੇਣੇ, ਵੇਖੋ ਜੀ, ਇਹ ਵੀ ਮਹੱਲੇ ਦੇ ਵਸਨੀਕ ਨੇ, ਵੀ ਆਪਦਾ ਇਹਦਾ ਪੱਕਾ ਹੱਲ ਕਰਨਾ, ਠੀਕ ਹੈ। ਹੰਸਰਾਜ ਨੂੰ ਸਵੇਰੇ ਬੇਨਤੀ ਕੀਤੀ ਸੀ, ਗੱਡੀ ਵੀ ਸਾਡੀ ਜੈਟਿੰਗ ਮਸ਼ੀਨ ਆ ਗਈ ਏ, ਇਹਨੂੰ ਖੋਲਾਂਗੇ ਤੇ ਇਹਦਾ ਪੱਕਾ ਹੀ ਹੱਲ ਕਰਾਂਗੇ। ਜਿਹੜੀ ਦਿੱਕਤ ਆ ਗਈ, ਇਹ ਤੋਂ ਬਾਅਦ ਅਗਾਂਹ ਦਿੱਕਤ ਨਹੀਂ ਆਉਂਦੀ ਮੇਰੇ ਹਿਸਾਬ ਨਾਲ।
ਇਹ ਲਗਾਤਾਰ ਸਮੱਸਿਆ ਆ ਰਹੀ ਹੈ, ਮਹੱਲੇ ਵਾਸੀਆਂ ਨੂੰ ਕੀ ਅਪੀਲ ਕਰਦੇ ਜੀ?
ਮਹੱਲਾ ਵਾਸੀਆਂ ਤੇ ਇਹੀ ਅਪੀਲ ਕਰਦੇ ਵੀ ਹਰੇਕ ਬੰਦਾ ਆਪਦੀ ਜ਼ਿੰਮੇਵਾਰੀ ਸਮਝੇ ਵੀ ਜਿਹੜਾ ਲਿਫਾਫੇ ਨੇ, ਕਿਸੇ ਤਰ੍ਹਾਂ ਦਾ ਕੋਈ ਹੋਰ ਅ, ਗਿੱਲਾ ਕੂੜਾ ਹੈ, ਉਹ ਵਿੱਚ ਸੀਵਰੇਜ ਦੇ ਜਾਲੀਆਂ ਵਿੱਚ ਨਾ ਸੱਟੇ, ਕਿਉਂਕਿ ਸੀਵਰੇਜ ਨੂੰ ਬਲੌਕ ਕਰਨ ਦੇ ਵਿੱਚ ਜਿਹੜਾ ਆਪਣੇ ਕੱਪੜੇ ਹੋ ਗਏ, ਜਿਹੜੇ ਪੁਰਾਣੇ ਹੋ ਗਏ ਜਾਂ ਹੋਰ ਲਿਫਾਫੇ ਹੋ ਗਏ, ਉਹ ਵਿੱਚ ਸੀਵਰੇਜ ਵਿੱਚ ਨਾ ਸੱਟਣ, ਕਿਉਂਕਿ ਜਿਹੜਾ ਸੀਵਰੇਜ ਨੂੰ ਜਾਮ ਕਰਨ ਦੇ ਵਿੱਚ ਉਹ ਅਹਿਮ ਰੋਲ ਨਿਭਾਉਂਦੇ।
ਕੀ ਨਾਮ ਹੈ ਜੀ ਤੁਹਾਡਾ?
ਰਮਨਦੀਪ ਸਿੰਘ।
ਇਹ ਜੋ ਸੀਵਰੇਜ ਬੰਦ ਹੋਇਆ ਪਿਆ, ਮਹੱਲਾ ਨਿਵਾਸੀਆਂ ਵੱਲੋਂ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਸਾਰਾ ਗੋਇਆ ਇਹਨਾਂ ਦੇ ਹਾਤੇ ਦਾ ਹੈ।
ਠੀਕ ਹੈ ਜੀ, ਇੱਕ ਵਾਰੀ ਕੈਮਰਾ ਉਧਰ ਨਿਗਾਹ ਮਾਰੋ ਜੀ, ਨਿਗਾਹ ਪਹਿਲਾਂ ਪਹਿਲਾਂ ਨਿਗਾਹ ਕਰਾਓ ਜੀ। ਬੰਦ ਕਿੱਥੋਂ ਹੈ ਜੀ ਦੱਸੋ? ਤੁਸੀਂ ਵੇਖਦੇ ਪਏ ਪੱਤਰਕਾਰ ਭਰਾ ਜੇ, ਤੁਸੀਂ ਦੱਸੋ ਬੰਦ ਕਿੱਥੋਂ ਹੈ? ਦੱਸੋ ਤੁਸੀਂ ਆਪ ਦੱਸੋ ਨਿਗਾਹ ਮਾਰ ਕੇ ਸਾਨੂੰ ਵੀ ਬੰਦ ਉੱਥੋਂ ਹੈ। ਸੀਵਰੇਜ ਕਨੈਕਸ਼ਨ ਆਪ ਇੱਥੋਂ ਹੋਈ ਜਾਂਦੇ ਆ, ਫਿਰ ਇੱਧਰਲੀ ਪੈਪ ਮਨਜ਼ੂਰ ਹੋਈ ਏ।
ਉਹ ਆਪੇ ਲੈ ਲੇਗਾ, ਉਹਨੂੰ ਪਤਾ।
ਇੱਧਰ ਇੱਧਰ ਇਸ਼ਾਰਾ ਕਰੋ ਨਾਲ ਨਾ, ਇੱਧਰ ਪੈਪ ਨਹੀਂ ਚੱਲਦੀ ਪਈ, ਬੰਦ ਹੈ ਪੈਪ ਟੁੱਟੀ, ਕਾਰਨ ਇਹਨਾਂ ਨੂੰ ਪਤਾ ਹੈ।
ਵਿਖਾ ਦਿਓ।
ਕੱਲ੍ਹ ਸ਼ਾਮ ਨੂੰ ਖੋਲ ਲੈਣਾ, ਅਹ ਬੋਰੀਆਂ ਬੋਰੀਆਂ ਮਿਲਣ, ਮੈਨੂੰ ਲੋੜ ਪਏ ਮੈਨੂੰ ਬੁਲਾ ਲਿਆ ਜੇ।
ਇੱਕ ਇੱਕ ਪਾਸੇ ਪੈਪ ਚੱਲਦੀ ਪਈ ਇੱਧਰ।
ਪੈਪ ਚੱਲੀ ਤਾਂ ਧੱਕੇ ਬੰਦ ਕਰ ਦੇਣਾ, ਚੱਲਣੀ ਨਹੀਂ ਚਾਹੀਦੀ।
ਇੱਥੇ ਸੀਵਰੇਜ ਬਣਵਾਇਆ ਅਸੀਂ ਖੁਦ ਪੈਸੇ ਪਾ ਕੇ, ਸਾਰੀ ਗਲੀ ਪ੍ਰੋਬਲਮ ਸੀ, ਬਣ ਜਾਂਦਾ ਸੀ ਆਟੋਮੈਟਿਕ ਕਨੈਕਸ਼ਨ ਡਿੱਗ ਪੈਂਦੇ ਸੀ।
ਮੈਂ ਮੇਰੀ ਲੋੜ ਪਏ ਮੈਨੂੰ ਬੁਲਾ ਲਓ, ਫੋਨ ਕਰ। ਅੱਜ ਬੰਦ ਹੋਣੀ ਚਾਹੀਦੀ।
ਜਿਹੜੇ ਦੋ ਨੰਬਰ 'ਚ ਕਨੈਕਸ਼ਨ ਕੀਤੇ ਹੋਏ ਸੀ, ਪੈਪ ਨੂੰ ਹੋਲ ਕਰਕੇ ਉਹ ਕਨੈਕਸ਼ਨਾਂ ਕਰਕੇ ਸੀਵਰੇਜ ਬਲੌਕ ਹੋ ਜਾਂਦਾ ਸੀ।
ਆਪਾਂ ਕਹਾਂਗੇ ਥੋੜ੍ਹੇ ਕੋਲੇ ਲਿਖਾ ਦੇ।
ਅਸੀਂ ਉਹ ਪੈਸੇ ਪਾ ਕੇ ਉੱਥੇ ਸੀਵਰੇਜ ਬਣਵਾਇਆ ਵੱਖਰਾ ਆਪਦੇ ਪੱਲਿਓਂ। ਉਸ ਤੋਂ ਬਾਅਦ ਕੀ ਇਹ ਹੁਣ ਬੰਦ ਹੁੰਦਾ ਉੱਥੋਂ ਅੱਗਿਓਂ। ਇਹ ਕਸੂਰ ਸਿਰਫ ਜਿਹੜੇ ਆ ਅਗੇ ਨੇ, ਸਿਰਫ ਸਾਡਾ ਸਿਰਫ ਇੱਕੋ ਘਰ, ਬਾਕੀਆਂ ਨੂੰ ਪੁੱਛ ਲਓ, ਪੈਸੇ ਨਹੀਂ ਪਾਏ, ਨਹੀਂ ਚਲਾਇਆ। ਜਦੋਂ ਛੇ ਮਹੀਨਿਆਂ ਬਾਅਦ ਬੰਦ ਹੁੰਦਾ, ਇਹ ਸਾਨੂੰ ਕਹਿੰਦੇ ਨੇ। ਆਪਦੇ ਉਹਨਾਂ ਦੇ ਉੱਥੇ ਬੱਕਰੀਆਂ ਰੱਖੀਆਂ ਨੇ, ਉੱਤੇ ਮਿੱਟੀ ਆਂਦੀ ਵਾਧੂ, ਉਹ ਨਹੀਂ ਕਸੂਰ, ਬੰਦ ਅੱਗੋਂ ਏ ਤੇ ਕਸੂਰ ਇੱਥੇ।
ਹਾਂਜੀ ਆਂਟੀ ਜੀ, ਕੀ ਨਾਮ ਹੈ ਜੀ ਤੁਹਾਡਾ?
ਦੱਸੋ।
ਜਸਵੰਤ ਕੌਰ।
ਇਹ ਕੀ ਕਾਰਨ ਹੈ ਤੁਹਾਡੀ ਗਲੀ ਦੇ ਵਿੱਚ ਜੀ
ਇਹ ਗਲੀ ਦੇ ਵਿੱਚ ਬਸ ਸਾਰੇ ਗੰਦ ਪਿੱਲ ਸੁੱਟਦੇ ਨੇ ਤੇ ਸਾਰਾ ਵਿੱਚ ਚਲਾ ਜਾਂਦਾ ਸੀਵਰ ਦੇ। ਜ਼ਿਆਦਾ ਤਾਂ ਕਰਕੇ ਪਈ ਇਹਨਾਂ ਦਾ ਦਿੱਕਤ ਹੈਗੀ ਆਤੇ ਵਾਲਿਆਂ ਦੀ। ਇਹ ਉਦੋਂ ਦੇ ਸੀਵਰ ਬੰਦ ਹੋ ਜਾਂਦੇ ਨੇ। ਪਹਿਲੋਂ ਸਾਡੇ ਸੀਵਰ ਬੰਦ ਨਹੀਂ ਹੁੰਦੇ। ਅਸੀਂ ਆਪਦਾ ਆ ਆਪਦਾ ਖਟਾਇਆ ਸੀਵਰ ਪੈਸੇ ਲਾ ਕੇ, ਇਹ ਵੀ ਹੁਣ ਬੰਦ ਹੋ ਜਾਂਦਾ। ਪੰਦਰਾਂ ਦਿਨ ਹੋ ਗਏ ਆ, ਨਾ ਸਾਡੇ ਬੱਚਿਆਂ ਤੋਂ ਲੰਘ ਕੇ ਸਕੂਲ ਜਾਇਆ ਜਾਂਦਾ ਤੇ ਨਾ ਅਸੀਂ ਫੜ ਫੜ ਕੇ ਚੱਕ ਚੱਕ ਕੇ ਬੱਚੇ ਲੰਘਾਈਦੇ ਆ। ਜਦੋਂ ਆਉਂਦੇ ਉਦੋਂ ਚੱਕ ਚੱਕ ਕੇ ਅਸੀਂ ਲੰਘਾਈਦੇ ਨੇ। ਤੇ ਸਾਨੂੰ ਵੀ ਕੋਈ ਹੱਲ ਚਾਹੀਦਾ ਇਹਦਾ ਵੀ ਗਲੀ ਸਾਫ਼ ਹੋਵੇ ਸਾਡੀ।
ਇਸ
ਘਰੇ ਗੰਦ ਆਉਂਦਾ ਪੈਰਾਂ ਨਾਲ ਸਾਰਾ।
ਸੀਵਰੇਜ ਬੰਦ ਹੋਣ ਦਾ ਮੇਨ ਕਾਰਨ ਕੀ ਹੈ?
ਮੇਨ ਕਾਰਨ ਤਾਂ ਇਹੋ ਹੀ ਆ ਵੀ ਗੋਹਾ ਤੇ ਆਹ ਬੋਝੀਆਂ ਬਾਝੀਆਂ ਲਿਫਾਫੇ ਜਿਹੜੇ ਜਵਾਕ ਖਾਂਦੇ ਨੇ, ਉਹ ਸੁੱਟ ਦਿੰਦੇ ਨੇ ਬਾਹਰ ਤੇ ਉਹ ਰੁੜ ਕੇ ਪਾਣੀ ਨਾਲ ਦੇ ਵਿੱਚ ਚਲੇ ਜਾਂਦੇ ਨੇ। ਇਹ ਆ ਕਾਰਨ।
ਠੀਕ।
ਨੂੰ ਫਿਰਦੇ ਨੇ, ਗਲ ਪੈਂਦੇ ਅਗਲੇ, ਜਿਹਨੂੰ ਚੰਗੀ ਮੱਤ ਦੇਈਏ। ਹੁਣ ਸਾਡਾ ਕੀ ਕਸੂਰ ਏ? ਅਸੀਂ ਤਾਂ ਚੰਗਾ ਹੀ ਕਹਿੰਦੇ ਆ ਵੀ ਗੰਦ ਤਾਂ ਸਾਰਿਆਂ ਨੂੰ ਭੈੜਾ ਲੱਗਦਾ ਬੂਹੇ ਅੱਗੇ।
ਐਵੇਂ ਦੇ ਅੱਗੋਂ ਬੋਲਦੇ ਨੇ ਸਾਨੂੰ ਐਵੇਂ ਹੀ ਇਹਨਾਂ ਦਾ ਗੰਦ ਗੋਹਾ ਆਉਂਦਾ ਸੀ, ਲੰਘਣ ਤੋਂ ਬੜੇ ਔਖੇ ਆ।
ਇਹ ਕੀ ਕਾਰਨ ਕੀ ਹੋਇਆ ਸੀਵਰੇਜ ਬੰਦ ਹੋਣ ਦਾ?
ਇਹ ਗੋਹਾ ਪਾਉਂਦੇ ਨੇ ਵਿੱਚ, ਮੱਝਾਂ ਧੋਂਦੇ ਨੇ, ਆਟਾ ਬਣਾਇਆ।
ਤੁਸੀਂ ਵੇਖਿਆ ਇਹਨਾਂ ਨੂੰ ਗੋਹਾ ਸੱਟਦਿਆਂ ਨੂੰ?
ਤੇ ਹੋਰ ਆ ਗੋਹਾ ਹੀ, ਹੋਰ ਕੀ ਆ ਕੱਢਦੇ ਪਏ ਨੇ।
ਸਾਰੇ ਪਰੇਸ਼ਾਨ ਨੇ ਇਹਦੇ ਨਾਲ।
ਅਸੀਂ ਬਹੁਤ ਪਰੇਸ਼ਾਨ ਆ ਇੱਥੋਂ, ਗੰਦੀ ਬੋ ਮਾਰਦੀ, ਲੰਘਣ ਟੱਪਣ ਵਾਲੇ ਪਰੇਸ਼ਾਨ ਨੇ।
ਇਹਨਾਂ ਨਾਲ ਬਹੁਤ ਲੜਾਈ ਹੋਈ ਹੈ, ਪਰ ਇਹ ਨਹੀਂ ਹਟਦੇ। ਗੋਇਆ ਇਹਨਾਂ ਦਾ ਨੀਰਾ ਗੋਇਆ ਆਂਦਾ। ਕਹੀਏ ਤਾਂ ਉੱਤੋਂ ਖਾਣ ਨੂੰ ਪੈਂਦੇ, ਲੜਦੇ ਨੇ ਸਾਡੇ, ਬ- ਲੜਾਈ ਕਰਦੇ ਨੇ, ਲੱਤਾਂ ਬੱਖੀ ਪੈਂਦੇ ਨੇ। ਉਹ ਐਮਐਲਏ ਤੇ ਧਮਕੀ ਦਿੰਦੇ ਨੇ, ਚਿੱਠੀ ਪਾਤੀ ਮੈਂ ਅੱਗੇ, ਮੈਂ ਇਹ ਕਰਤਾ, ਮੈਂ ਉਹ ਕਰਤਾ, ਐਵੇਂ ਕਰਦੇ ਨੇ, ਲੜਾਈ ਕਰਦੇ ਨੇ।
ਇਹ ਸੀਵਰੇਜ ਬੰਦ ਹੋਣ ਦਾ ਕਾਰਨ ਕੀ ਹੈ?
ਸੀਵਰ ਇਹ ਹੁਣ ਗੋਹੇ ਦਾ ਹੀ ਕਾਰਨ ਹੈ, ਹੋਰ ਕੀ ਹੈ? ਪਾਣੀ ਤਾਂ ਸਾਰਿਆਂ ਦੇ ਜਾਂਦਾ, ਪਰ ਮ- ਗੋਹੇ ਨਾਲ ਬੰਦ ਹੁੰਦਾ ਜ਼ਿਆਦਾ ਕਰਕੇ। ਮੇਨ ਛੇ ਮਹੀਨੇ ਵਧੀਆ ਸੋ- ਲੰਘ ਜਾਂਦੇ ਨੇ, ਜਦੋਂ ਕਢਾ ਦਿੰਦੇ ਨੇ, ਫੇਰ ਐਵੇਂ ਮੱਟੀ ਜਾ ਜਾ ਕੇ ਫੇਰ ਬੰਦ ਹੋ ਜਾਂਦੇ ਨੇ।
ਕੀ ਮੰਗ ਕੀ ਕਰਦੇ ਹੋ?
ਵੀ ਇਹੋ ਵੀ ਸਾਡੇ ਸਫਾਈ ਹੋਣੀ ਚਾਹੀਦੀ, ਸਾਫ਼ ਹੋਣਾ ਚਾਹੀਦਾ। ਗ- ਗੰਦਗੀ ਹੈਗੀ ਹੈ, ਗੰਦਗੀ ਦੇ ਨਾਲ ਬੱਚੇ ਬਿਮਾਰ ਹੁੰਦੇ ਨੇ। ਪਾਣੀ 'ਚ ਗੰਦਾ ਪਾਣੀ ਆਉਂਦਾ ਪਿਆ, ਪਾਣੀ ਪੀਣ ਦਾ ਹੀ ਮੱਛਰ ਆ ਰਹੇ ਨੇ, ਬਿਮਾਰੀ ਦਾ ਘਰ ਬਣਦਾ ਪਿਆ। ਗਰਮੀ ਦਾ ਟਾਈਮ ਹੈਗਾ। ਵੀ ਅਸੀਂ ਤਾਂ ਹੱਥ ਜੋੜ ਕੇ ਕਹਿੰਦੇ ਵੀ ਸਾਡਾ ਸੀਵਰ ਖੁੱਲ੍ਹਣਾ ਚਾਹੀਦਾ, ਸਫਾਈ ਹੋਣੀ ਚਾਹੀਦੀ ਸਾਡੀ ਗਲੀ 'ਚ। ਰੋਜ਼ ਧੋ ਧੋ ਕੇ ਸਫਾਈਆਂ ਕਰਦੇ, ਸਾਫ਼ ਕਰਦੇ ਨੇ।